ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਵੀਰਵਾਰ ਨੂੰ ਹਲਦੀ ਦਾ ਜੇਕਰ ਅਸੀਂ ਇਹ ਵਾਲਾ ਉਪਾਅ ਕਰ ਲੈਂਦੇ ਹਾਂ, ਜਿਹੜੇ ਵੀ ਮਨੁੱਖ ਬੜੇ ਹੀ ਵਿਸ਼ਵਾਸ ਤੇ ਸ਼ਰਧਾ ਨਾਲ ਬਿਨਾਂ ਸ਼ੰਕਾ ਦੇ ਇਹ ਉਪਾਅ ਕਰ ਲੈਣਗੇ ਤੇ ਉਹਨਾਂ ਦੇ ਘਰ ਦੀਆਂ ਪਰੇਸ਼ਾਨੀਆਂ ਕੀ ਹੁੰਦੀਆਂ ਹਨ ਉਹ ਭੁੱਲ ਹੀ ਜਾਣਗੇ। ਗਰੀਬੀ ਕੀ ਹੁੰਦੀ ਹੈ ਉਹ ਭੁੱਲ ਜਾਣਗੇ, ਦਰਿਦਰਤਾ, ਦੁੱਖ ਕੀ ਹੁੰਦਾ ਹੈ ਉਹ ਭੁੱਲ ਜਾਣਗੇ। ਜਿਹੜੇ ਕਿ ਇਸ ਵੇਲੇ ਕਹਿੰਦੇ ਹਨ ਕਿ ਸਾਨੂੰ ਤਾਂ ਸ਼ਾਇਦ ਰੱਬ ਸਾਡੇ ਵੱਲ ਦੇਖਦਾ ਹੀ ਨਹੀਂ ਹੈ, ਕਿਉਂਕਿ ਕੀ ਹੁੰਦਾ ਨਾ, ਜਦੋਂ ਬੰਦਾ ਸਾਰੇ ਪਾਸੋਂ ਪਰੇਸ਼ਾਨ ਹੋ ਜਾਂਦਾ ਹੈ ਤਾਂ ਉਹ ਆਪਣੇ ਮਤਲਬ ਪਰਮਾਤਮਾ ਨੂੰ ਵੀ ਗਲਤ ਬੋਲਣਾ ਸ਼ੁਰੂ ਕਰ ਦਿੰਦਾ ਹੈ ਕਿ ਸਾਡੇ ਵੱਲ ਤਾਂ ਪਰਮਾਤਮਾ ਹੈ ਹੀ ਨਹੀਂ, ਪਰਮਾਤਮਾ ਤਾਂ ਸਿਰਫ ਪੈਸੇ ਵਾਲਿਆਂ ਦਾ ਹੈ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੁੰਦਾ ਹੈ। ਪਰਮਾਤਮਾ ਸਾਡੀ ਪ੍ਰੀਖਿਆ ਲੈਂਦਾ ਹੈ ਔਰ ਪ੍ਰੀਖਿਆ ਲੈਣ ਦੇ ਵਿੱਚ ਅਸੀਂ ਕਈ ਵਾਰ ਫੇਲ ਹੋ ਜਾਂਦੇ ਹਾਂ, ਕਈ ਵਾਰ ਪਾਸ ਹੋ ਜਾਂਦੇ ਹਾਂ, ਪਰ ਨਾਲ ਦੇ ਨਾਲ ਸਾਨੂੰ ਇਹ ਵੀ ਗੱਲ ਦਾ ਧਿਆਨ ਰੱਖਣਾ ਹੁੰਦਾ ਹੈ ਕਿ ਪਰਮਾਤਮਾ ਪ੍ਰੀਖਿਆ ਵੀ ਉਹਨਾਂ ਬੰਦਿਆਂ ਦੀ ਲੈਂਦਾ ਹੈ ਜਿਨ੍ਹਾਂ ਨੂੰ ਪਿਆਰ ਕਰਦਾ ਹੈ। ਇਹ ਜਿਹੜਾ ਔਖਾ ਸਮਾਂ ਆਇਆ ਹੈ, ਹਮੇਸ਼ਾ ਔਖਾ ਸਮਾਂ ਨਹੀਂ ਰਹਿੰਦਾ ਹੈ। ਤੁਹਾਨੂੰ ਕੋਈ ਨਾ ਕੋਈ ਵਸੀਲੇ ਬਣਾ ਕੇ ਕੁਛ ਨਾ ਕੁਛ ਮੈਸੇਜ ਭੇਜਣ ਦੀ ਕੋਸ਼ਿਸ਼ ਕਰਦੇ ਹਨ। ਜੋ ਵੀ ਸਾਡੇ ਦੇਵੀ ਦੇਵਤਾ ਹੁੰਦੇ ਹਨ, ਜੋ ਪਰਮਾਤਮਾ ਹੁੰਦੇ ਹਨ, ਜਿਹੜੇ ਮਤਲਬ ਸਾਡੇ ਗ੍ਰਹਿ ਖਰਾਬ ਹੁੰਦੇ ਹਨ, ਉਹਨਾਂ ਦੀ ਚਾਲ ਦਸ਼ਾ ਖਰਾਬ ਹੁੰਦੀ ਹੈ, ਜਿਸ ਕਰਕੇ ਤੁਹਾਨੂੰ ਸਮਝ ਨਹੀਂ ਆਉਂਦਾ, ਤੁਸੀਂ ਨਿਰਾਸ਼ ਹੋ ਜਾਂਦੇ ਹੋ। ਤਾਂ ਉਸ ਵਾਸਤੇ ਸਾਡੇ ਵਰਗੇ ਬੰਦੇ ਸਮਝ ਲਓ ਕਿ ਤੁਹਾਡੇ ਵਾਸਤੇ ਜੋ ਉਪਾਅ ਲੈ ਕੇ ਆਉਂਦੇ ਹਨ, ਇਸ ਤਰ੍ਹਾਂ ਦੇ ਵਸੀਲੇ ਪਰਮਾਤਮਾ ਬਣਾਉਂਦਾ ਹੈ ਕਿ ਤੁਹਾਡੇ ਤੱਕ ਇਹ ਉਪਾਅ ਪਹੁੰਚਣ, ਪਰ ਤੁਸੀਂ ਉਸ ਨੂੰ ਵਿਸ਼ਵਾਸ ਨਾਲ ਕਰੋ, ਠੀਕ ਹੈ। ਇਹ ਜਿਹੜਾ ਉਪਾਅ ਮੈਂ ਤੁਹਾਨੂੰ ਅੱਜ ਦੱਸਾਂਗੀ, ਇਹ ਤੁਸੀਂ ਵੀਰਵਾਰ ਨੂੰ ਕਰਨਾ ਹੈ। ਸਵੇਰੇ 8 ਵਜੇ ਤੋਂ ਬਾਅਦ ਕਦੀ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਹਾਡਾ ਇਸ ਵੀਰਵਾਰ ਨੂੰ ਮਿਸ ਹੋ ਜਾਂਦਾ ਹੈ ਜਾਂ ਤੁਸੀਂ ਪੀਰੀਅਡ ਵਿੱਚ ਹੋ ਤਾਂ ਮਿਸ ਹੋ ਗਿਆ, ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਅਗਲੇ ਵੀਰਵਾਰ ਵੀ ਕਰ ਸਕਦੇ ਹੋ, ਕਿਉਂਕਿ ਇਹ ਉਪਾਅ ਵੀਰਵਾਰ ਦਾ ਹੈ, ਕਿਸੇ ਵੀ ਵੀਰਵਾਰ ਨੂੰ ਤੁਸੀਂ ਕਰ ਸਕਦੇ ਹੋ। ਤੇ ਕਰਨਾ ਕੀ ਹੈ ਆਪਾਂ ਉਹ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹਨ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ ਜੀ। ਤੇ ਚਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ। ਇਸ ਦੇ ਵਿੱਚ ਤੁਹਾਨੂੰ, ਕਿਉਂਕਿ ਮੈਂ ਤੁਹਾਨੂੰ ਦੱਸ ਹੀ ਰਹੀ ਹਾਂ, ਵੀਰਵਾਰ ਦਾ ਉਪਾਅ ਹੈ ਤੇ ਹਲਦੀ ਦਾ ਉਪਾਅ ਹੈ। ਵੀਰਵਾਰ ਔਰ ਹਲਦੀ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਗੁਰੂ ਦਾ ਜਿਹੜਾ ਸੰਬੰਧ ਹੈ, ਹਲਦੀ ਪੀਲੇ ਰੰਗ ਨਾਲ ਬੜਾ ਹੀ ਗਾੜਾ ਗੂੜਾ ਸੰਬੰਧ ਹੈ। ਤੇ ਦੇਖੋ ਜੀ, ਹਲਦੀ ਵੀ ਜਿਹੜੇ ਵੀ ਆਪਾਂ ਕੋਈ ਸ਼ੁਭ ਕੰਮ ਕਰਦੇ ਹਾਂ ਤਾਂ ਹਲਦੀ ਦਾ ਇਸਤੇਮਾਲ ਕੀਤਾ ਜਾਂਦਾ ਹੈ ਤੇ ਚੰਗੇ totke ਤੰਤਰ ਮੰਤਰ ਕਰਨ ਵਿੱਚ ਵੀ ਹਲਦੀ ਦਾ ਇਸਤੇਮਾਲ ਕੀਤਾ ਜਾਂਦਾ ਹੈ। ਤੁਹਾਡੇ ਘਰ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਹਨ, ਜਿਸ ਤੋਂ ਤੁਸੀਂ ਨਿਰਾਸ਼ ਹੋ ਚੁੱਕੇ ਹੋ, ਤਾਂ ਉਹ ਪਰੇਸ਼ਾਨੀਆਂ ਨੂੰ ਦੂਰ ਕਰਨ ਦਾ ਇਹ ਬੜਾ ਹੀ ਵਧੀਆ totka ਹੈ। ਕਰਨਾ ਕੀ ਹੈ, ਤੁਸੀਂ ਇੱਕ ਪਲੇਟ ਵਿੱਚ ਜਾਂ ਕਟੋਰੀ ਵਿੱਚ, ਜੋ ਤੁਹਾਨੂੰ ਸਹੀ ਲੱਗੇ, ਉਸ ਦੇ ਵਿੱਚ ਥੋੜਾ ਜਿਹਾ ਹਲਦੀ ਪਾਊਡਰ ਲੈ ਲੈਣਾ ਹੈ, ਠੀਕ ਹੈ। ਹਲਦੀ ਪਾਊਡਰ ਲੈ ਕੇ ਤੁਸੀਂ ਕੀ ਕਰਨਾ ਹੈ, ਇੱਕ ਕਾਗਜ਼ ਦੇ ਉੱਤੇ, ਚਿੱਟਾ ਕਾਗਜ਼ ਲੈਣਾ ਹੈ ਤੇ ਲਾਲ ਪੈਨ ਦੇ ਨਾਲ ਉਹਦੇ ਉੱਤੇ ਇੱਕ ਇੱਕ ਸ਼ਬਦ, ਸ਼ਬਦ ਮਤਲਬ ਇੱਕ ਇੱਕ ਅੱਖਰ, ਠੀਕ ਹੈ, ਤੁਸੀਂ ਆਪਣੀ ਇੱਛਾ ਦਾ ਲਿਖ ਲੈਣਾ ਹੈ। ਜਿਵੇਂ ਕਿ ਤੁਸੀਂ ਪੈਸਾ ਤੁਹਾਨੂੰ ਚਾਹੀਦਾ ਹੈ ਤਾਂ ਉੱਥੇ ਲਿਖਣਾ ਹੈ ਪੈਸਾ, ਠੀਕ ਹੈ। ਜੇ ਤੁਸੀਂ ਲਿਖਣਾ ਹੈ ਕਿ ਸਾਡਾ ਵਪਾਰ ਅੱਛਾ ਚੱਲੇ ਤਾਂ ਵਪਾਰ ਅੱਛਾ, ਬਸ ਇਸ ਤਰ੍ਹਾਂ ਅੱਛਾ ਵਪਾਰ, ਅੱਛੀ ਨੌਕਰੀ। ਇਸ ਤਰ੍ਹਾਂ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇੱਕ ਜਾਂ ਦੋ ਅੱਖਰ ਵਿੱਚ ਹੀ ਇੱਛਾ ਲਿਖਣੀ ਹੈ, ਪੂਰੀ ਕਹਾਣੀ ਨਹੀਂ ਲਿਖਣੀ ਹੈ। ਇਹ ਤੁਹਾਨੂੰ ਇਸ ਵਿੱਚ ਉਪਾਅ ਵਿੱਚ ਬਹੁਤ ਜ਼ਿਆਦਾ ਖਾਸ ਕਰਕੇ ਧਿਆਨ ਰੱਖਣਾ ਹੈ। ਜਦੋਂ ਅਸੀਂ ਆਪਣੀਆਂ ਉਹਦੇ ਵਿੱਚ ਇੱਛਾਵਾਂ ਜਾਂ ਪਰੇਸ਼ਾਨੀਆਂ ਜੋ ਤੁਹਾਨੂੰ ਹੈ ਲਿਖ ਦਿੱਤੀਆਂ, ਉਸ ਕਾਗਜ਼ ਨੂੰ ਫੋਲਡ ਕਰਕੇ ਛੋਟੀ ਜਿਹੀ ਪਰਚੀ ਬਣਾ ਲੈਣੀ ਹੈ। ਛੋਟੀ ਜਿਹੀ ਪਰਚੀ ਇਸ ਕਰਕੇ ਕਹਿ ਰਹੀ ਹਾਂ, ਇੰਨੇ ਫੋਲਡ ਜ਼ਰੂਰ ਕਰਨੇ, ਕਿਉਂਕਿ ਉਹ ਜਿਹੜੀ ਅਸੀਂ ਹਲਦੀ ਪਾਊਡਰ ਰੱਖਿਆ ਹੈ ਉਸ ਦੇ ਅੰਦਰ ਅਸੀਂ ਇਹ ਪਰਚੀ ਪਾ ਦੇਣੀ ਹੈ ਤਾਂ ਕਿ ਉਹ ਪਰਚੀ ਬਾਹਰ ਨਜ਼ਰ ਨਹੀਂ ਆਣੀ ਚਾਹੀਦੀ ਹੈ, ਠੀਕ ਹੈ ਜੀ। ਇਸ ਕਰਕੇ ਉਸ ਨੂੰ ਫੋਲਡ ਕਰ ਲੈਣਾ ਅੱਛੀ ਤਰ੍ਹਾਂ ਉਹ ਪਰਚੀ ਨੂੰ ਤੇ ਹਲਦੀ ਦੇ ਅੰਦਰ ਛੁਪਾ ਕੇ ਰੱਖ ਦੇਣਾ। ਉਸ ਤੋਂ ਬਾਅਦ ਜੇ ਤੁਸੀਂ ਪਲੇਟ ਵਿੱਚ ਜਾਂ ਕਟੋਰੀ, ਜਿਹਦੇ ਵਿੱਚ ਵੀ ਤੁਸੀਂ ਇਹ ਹਲਦੀ ਪਾਈ ਹੈ, ਉਸ ਨੂੰ ਤੁਸੀਂ ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਰੱਖ ਦੇਣਾ ਹੈ, ਠੀਕ ਹੈ। ਹੁਣ ਜਿਹੜੇ ਜੁਆਇੰਟ ਫੈਮਿਲੀ ਵਾਲੇ ਹੋਣਗੇ, ਕਈ ਮੈਨੂੰ ਕਮੈਂਟ ਕੀਤਾ ਸੀ ਕਈਆਂ ਨੇ ਕਿ ਸਾਡੇ ਘਰ ਮੇਰੀਆਂ ਦਰਾਣੀਆਂ ਜਠਾਣੀਆਂ ਹਨ ਤੇ ਮੈਂ ਉਪਾਅ ਨਹੀਂ ਕਰ ਸਕਦੀ ਤਾਂ ਕੀ ਕਰਾਂ? ਤਾਂ ਤੁਸੀਂ ਦੇਖੋ ਜੀ ਕੀ ਕਰਨਾ ਹੈ, ਐਟਲੀਸਟ 5 ਮਿੰਟ ਤਾਂ ਇਸ ਕਟੋਰੀ ਜਾਂ ਪਲੇਟ ਨੂੰ, ਹਲਦੀ ਵਾਲੀ ਨੂੰ 5 ਮਿੰਟ ਤਾਂ ਐਟਲੀਸਟ ਤੁਸੀਂ ਪਾਠ ਪੂਜਾ ਵਾਲੇ ਸਥਾਨ ਤੇ ਰੱਖੋ। ਉਸ ਤੋਂ ਬਾਅਦ ਤੁਸੀਂ ਇਸ ਨੂੰ ਕਿਸੇ ਵੀ ਜਗ੍ਹਾ ਤੇ ਛੁਪਾ ਕੇ ਜਾਂ ਆਪਣੀ ਅਲਮਾਰੀ ਵਿੱਚ ਕਿਧਰੇ ਵੀ ਰੱਖ ਸਕਦੇ ਹੋ, ਠੀਕ ਹੈ। ਤੇ ਜਿਨ੍ਹਾਂ ਨੂੰ ਪ੍ਰੋਬਲਮ ਨਹੀਂ ਹੈ, ਰੱਖ ਸਕਦੇ ਹਨ ਪਾਠ ਪੂਜਾ ਵਾਲੇ ਸਥਾਨ ਤੇ, ਉਹ ਤਾਂ ਬਹੁਤ ਜ਼ਿਆਦਾ ਬੈਸਟ ਹੈ। ਤੁਸੀਂ ਰੋਜ਼ ਜਦੋਂ ਪਾਠ ਕਰਦੇ ਹੋ, ਹੈ ਨਾ, ਸਵੇਰ ਵੇਲੇ, ਜੋ ਵੀ ਆਪਣੇ ਦੂਸਰੇ ਧਰਮ ਦੇ ਵੀ ਲੋਕ ਹੈ, ਜੋ ਵੀ ਤੁਸੀਂ ਆਪਣੀ ਪਾਠ ਪੂਜਾ ਕਰਦੇ ਹੋ, ਅਗਰਬੱਤੀ ਜਲਾਉਂਦੇ ਹੋ, ਤਾਂ ਇਸ ਕਟੋਰੀ ਨੂੰ ਵੀ ਅਗਰਬੱਤੀ ਕਰ ਦੇਣੀ ਹੈ। ਤੇ ਇਹ ਤੁਸੀਂ ਲਗਾਤਾਰ ਇੱਕ ਮਹੀਨਾ ਉੱਥੇ ਪਈ ਰਹਿਣ ਦੇਣੀ ਹੈ। ਇੱਕ ਮਹੀਨੇ ਦੇ ਅੰਦਰ ਹੋਣ ਵਾਲਾ ਹੈ ਤੁਹਾਡੇ ਘਰ ਵਿੱਚ ਚਮਤਕਾਰ। ਟਰਸਟ ਮੀ, ਤੁਸੀਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਡੇ ਘਰ ਵਿੱਚ ਕੀ ਕੀ ਫਰਕ ਪਿਆ ਹੈ, ਕਿਉਂਕਿ ਇਹ ਦੇਖੋ, ਜਿਹੜੀ ਅਸੀਂ ਹਲਦੀ ਵਿੱਚ ਪਰਚੀ ਪਾ ਕੇ ਰੱਖੀ ਹੈ, ਰੋਜ਼ ਜਦੋਂ ਤੁਸੀਂ ਹਲਦੀ ਨੂੰ, ਇਹ ਵਾਲੀ ਕਟੋਰੀ ਨੂੰ ਦੇਖੋਗੇ, ਉਸ ਨੂੰ ਦੁਬਾਰਾ ਜਿਹੜੀਆਂ ਵੀ ਤੁਸੀਂ ਉਹਦੇ ਵਿੱਚ ਇੱਛਾਵਾਂ ਲਿਖੀਆਂ ਹਨ, ਉਸ ਨੂੰ ਦੁਹਰਾਣਾ ਹੈ, ਤਾਂ ਕਿ ਉਸ ਦੇ ਵਿੱਚ ਐਨਰਜੀ ਆਪਾਂ ਦੁਬਾਰਾ ਪਾਣੀ ਹੈ। ਇੱਕ ਮਹੀਨਾ ਲਗਾਤਾਰ ਤੁਸੀਂ ਉਹ ਕਰਨਾ ਹੈ। ਜਿਨ੍ਹਾਂ ਨੇ ਅਲਮਾਰੀ ਵਿੱਚ ਛੁਪਾ ਕੇ ਰੱਖਿਆ ਹੈ, ਉਸ ਕਟੋਰੀ ਨੂੰ ਕੱਢ ਕੇ ਤੁਸੀਂ ਅਗਰਬੱਤੀ ਨਹੀਂ ਕਰ ਸਕਦੇ ਤਾਂ ਐਟਲੀਸਟ ਤੁਸੀਂ ਆਪਣੀਆਂ ਜਿਹੜੀਆਂ ਵੀ ਇੱਛਾਵਾਂ ਲਿਖੀਆਂ ਹਨ, ਹੱਥ ਜੋੜ ਕੇ ਦੁਹਰਾਉਣਾ ਹੈ ਤੇ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਕਰਨੀ ਹੈ ਕਿ ਮੈਂ ਆਪਣੀਆਂ ਸਭ ਪਰੇਸ਼ਾਨੀਆਂ ਤੁਹਾਨੂੰ ਸੌਂਪ ਦਿੱਤੀਆਂ ਹਨ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਮੇਰੀਆਂ ਇਹ ਪਰੇਸ਼ਾਨੀਆਂ ਤੋਂ ਮੈਨੂੰ ਛੁਟਕਾਰਾ ਦਿਲਾਓ ਤੇ ਜਾਂ ਮੇਰੀਆਂ ਇਹਨਾਂ ਇੱਛਾਵਾਂ ਨੂੰ ਪੂਰਾ ਕਰੋ। ਹੁਣ ਇੱਕ ਮਹੀਨੇ ਦਾ ਟਾਈਮ ਹੈ, ਇੱਕ ਮਹੀਨੇ ਦੇ ਅੰਦਰ ਅੰਦਰ ਹੋ ਸਕਦਾ ਹੈ ਤੁਸੀਂ ਇਸ ਤਰ੍ਹਾਂ ਦੀਆਂ ਵੀ ਆਪਣੀ ਮਨੋਕਾਮਨਾ ਮੰਗੀ ਹੋਵੇ, ਇੱਛਾ ਮੰਗੀ ਹੋਵੇ, ਜੋ ਕਿ ਇੱਕ ਮਹੀਨੇ ਦੇ ਅੰਦਰ ਪੂਰੀ ਨਹੀਂ ਹੋ ਸਕਦੀ। ਕਈ ਮੇਰੇ ਸਬਸਕ੍ਰਾਈਬਰਸ ਇਸ ਤਰ੍ਹਾਂ ਕਰਦੇ ਹਨ, ਜਿਸ ਤਰ੍ਹਾਂ ਕਿ ਸਮਝ ਲਓ ਤੁਹਾਡੇ ਐਗਜ਼ਾਮ ਹੈ, ਉਹ 2 ਮਹੀਨੇ ਬਾਅਦ ਹੈ ਤੇ ਉਹ ਤਾਂ 2 ਮਹੀਨੇ ਬਾਅਦ ਹੀ ਦਿਓਗੇ ਤੁਸੀਂ ਐਗਜ਼ਾਮ, ਤਾਂ ਹੀ ਕਲੀਅਰ ਹੋਏਗਾ। ਤੇ ਪਰ ਇਹ ਨਹੀਂ ਸਮਝਣਾ ਕਿ ਹੁਣ ਇੱਕ ਮਹੀਨਾ ਹੋਇਆ ਹੈ ਤਾਂ ਮੈਂ ਇਸ ਦਾ ਕੀ ਕਰਾਂ, ਮੈਡਮ ਨੇ ਤਾਂ ਕਿਹਾ ਸੀ ਕਿ ਇੱਕ ਮਹੀਨੇ ਬਾਅਦ ਇਸ ਨੂੰ ਹਲਦੀ ਦੀ ਕਟੋਰੀ ਨੂੰ ਚੁੱਕ ਦੇਣਾ ਹੈ। ਤੁਸੀਂ ਚੁੱਕ ਹੀ ਦੇਣਾ ਹੈ, ਕਿਉਂਕਿ ਇੱਕ ਮਹੀਨੇ ਵਿੱਚ ਤੁਹਾਡਾ ਕੰਮ ਹੋ ਗਿਆ। ਤੁਸੀਂ ਜਿਹੜੀਆਂ ਇੱਛਾਵਾਂ ਮੰਗੀਆਂ ਸੀ, ਜਿਹੜੀਆਂ ਪਰੇਸ਼ਾਨੀਆਂ ਦਾ ਹੱਲ ਮੰਗਿਆ ਸੀ, ਉਹ ਸਭ ਹੋ ਜਾਏਗਾ। ਬਸ ਇਹ ਉਪਾਅ ਇੱਕ ਮਹੀਨੇ ਦਾ ਹੀ ਹੈ। ਉਸ ਤੋਂ ਬਾਅਦ ਵੀ ਜੇ ਤੁਹਾਡੇ ਕੰਮ ਹੋ ਰਹੇ ਹਨ, ਜਿਵੇਂ ਵਿਆਹ ਸ਼ਾਦੀ ਹੈ, ਉਹਦੀ ਡੇਟ ਅੱਗੇ ਹੈ, ਤਾਂ ਵੀ ਤੁਹਾਡੇ ਸਾਰੇ ਕੰਮ ਪੂਰੇ ਹੋ ਜਾਣਗੇ। ਉਹਦੇ ਵਿੱਚ ਘਬਰਾਉਣ ਦੀ ਕੋਈ ਵੀ ਤੁਹਾਨੂੰ ਜ਼ਰੂਰਤ ਨਹੀਂ ਹੈ। ਜਦੋਂ ਇੱਕ ਮਹੀਨਾ ਹੋ ਜਾਏਗਾ, ਤੁਸੀਂ ਉਸ ਹਲਦੀ ਨੂੰ, ਤੁਹਾਡੇ ਘਰ ਵਿੱਚ ਪੌਦੇ ਲੱਗੇ ਹੋਣਗੇ, ਉੱਥੇ ਛਿੜਕਾਵ ਕਰ ਦੇਣਾ, ਠੀਕ ਹੈ। ਪਰ ਜੇ ਪੌਦੇ ਨਹੀਂ ਹੈ, ਕਈ ਆਪਣੇ ਘਰ ਵਿੱਚ ਪੌਦੇ ਨਹੀਂ ਲਗਾਉਂਦੇ ਹੈ, ਤਾਂ ਬਾਹਰ ਜਾ ਕੇ ਕਿਸੇ ਵੀ ਹਰੇ ਭਰੇ ਪੇੜ ਦੇ ਉੱਤੇ ਜਾ ਕੇ ਇਹ ਹਲਦੀ ਰੱਖ ਕੇ ਆ ਜਾਣਾ ਤੇ ਉਸ ਪਰਚੀ ਨੂੰ ਤੁਸੀਂ ਸੰਭਾਲ ਕੇ ਰੱਖਣਾ ਹੈ ਤਬ ਤੱਕ ਜਦ ਤੱਕ ਤੁਹਾਡੇ ਜਿਹੜੀਆਂ ਇੱਛਾਵਾਂ ਤੁਸੀਂ ਮੰਗੀਆਂ ਹਨ, ਉਹ ਪੂਰੀਆਂ ਨਹੀਂ ਹੁੰਦੀਆਂ। ਜਦੋਂ ਉਹ ਇੱਛਾਵਾਂ ਪੂਰੀਆਂ ਹੋ ਜਾਣਗੀਆਂ ਤਾਂ ਇਸ ਪਰਚੀ ਨੂੰ ਤੁਸੀਂ ਕੀ ਕਰਨਾ ਹੈ? ਜਲ ਪ੍ਰਵਾਹ ਕਰ ਦੇਣਾ ਹੈ। ਜਿਨ੍ਹਾਂ ਕੋਲ ਨਦੀ ਨਹੀਂ ਹੈ, ਖੂਹ ਬਾਉਲੀ ਜਿਨ੍ਹਾਂ ਦੇ ਘਰ ਦੇ ਕੋਲ ਨਹੀਂ ਹੈ, ਉਹ ਮਿੱਟੀ ਵਿੱਚ ਜਾ ਕੇ ਦਬਾ ਕੇ ਆ ਸਕਦੇ ਹਨ। ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।